ਸੁਲਤਾਨਪੁਰ ਦੇ ਨੇੜੇ ਇੱਕ ਮਲਸੀਹਾ ਪਿੰਡ ਵਿੱਚ ਕਾਲਿਕਾ ਦਾ ਪੁਜਾਰੀ ਇੱਕ ਆਦਮੀ ਪਘੀਰਥ ਰਹਿੰਦਾ ਸੀ ਉਹ ਪਘੀਰਥ ਜਿਸ ਤਰ੍ਹਾਂ ਗੁਰੂ ਦਾ ਸਿੱਖ ਬਣਿਆ ਉਹ ਵਾਰਤਾ ਭਾਈ ਬਾਲਾ ਜੀ ਐਦਾਂ ਸੁਣਾਉਂਦੇ ਹਨ ਉਹ ਰਾਤ ਦਿਨ ਕਾਲਿਕਾ ਦੀ ਉਪਾਸਨਾ ਵਿੱਚ ਲੱਗਾ ਰਹਿੰਦਾ ਸੀ ਇਸ ਦੇਵੀ ਨੂੰ ਉਹ ਸ਼ਿਵ ਜਗਦੰਬਾ ਅਸ਼ਟਪੂਜੀ ਲਾਲ ਨੇਤਰਾਵਾਲੀ ਮੁੰਡਾਂ ਦੀ ਮਾਲਾ ਵਾਲੀ ਜਵਾਲਾ ਭਖਣੀ ਸ਼ੇਰਾਂ ਦੀ ਸਵਾਰੀ ਵਾਲੀ ਸੰਤਾਂ ਉਪਾਲਣ ਵਾਲੀ ਦੈਂਤਾਂ ਦਾ ਨਾਸ਼ ਕਰਨ ਵਾਲੀ ਚੰਡਮੁੰਡ ਰਕਤ ਬੀਜ ਅਤੇ ਸੁੰਭ ਨਿਸੁੰਭ ਆਦ ਦੈਂਤਾਂ ਨੂੰ ਨਾਸ਼ ਕਰਨ ਵਾਲੀ ਸ਼ਕਤੀ ਆ ਕੇ ਉਸ ਦੇ ਦਰਸ਼ਨ ਕਰਨ ਵਾਸਤੇ ਰਾਤ ਦਿਨ ਉਸਤਤੀ ਵਿੱਚ ਲੱਗਾ ਰਹਿੰਦਾ ਇੱਕ ਦਿਨ ਇਉਂ ਆराधना ਕਰਦੇ ਸਾਰਾ ਦਿਨ ਹੀ ਕਾਲਕਾ ਦੀ ਮੂਰਤੀ ਸਾਹਮਣੇ ਬੈਠੇ ਨੂੰ ਬੀਤ ਗਿਆ ਜਦ ਇਸ ਧਿਆਨ ਵਿੱਚ ਬੈਠੇ ਨੂੰ ਅੱਧੀ ਰਾਤ ਹੋ ਗਈ ਤਾਂ ਊਂਗ ਵਿੱਚ ਉਸ ਨੂੰ ਸੁਪਨਾ ਆਇਆ ਇਸ ਵਿੱਚ ਦੇਵੀ ਨੇ ਕਿਹਾ ਭਗਤਾ ਮੈਂ ਤੈਨੂੰ ਇਹ ਵਰ ਦਿੰਦੀ ਹਾਂ ਤੇਰਾ ਮਨੋਰਥ ਪੂਰਾ ਹੋ ਜਾਏਗਾ ਤੂੰ ਸੁਲਤਾਨਪੁਰ ਗੁਰੂ ਨਾਨਕ ਜੀ ਦੀ ਚਰਨ ਵਿੱਚ ਸੇਵਾ ਵਿੱਚ ਲੱਗ ਜਾ ਉਹ ਕਰਤਾਰ ਰੂਪ અવਤਾਰ ਹਨ ਕਲਯੁਗ ਜੀਵਾਂ ਦਾ ਉਦਾਰ ਕਰਨ ਆਏ ਹਨ ਉਹਨਾਂ ਤੇ ਸ਼ਰਧਾ ਧਾਰ ਤੇਰਾ ਜੀਵਨ ਸਫਲ ਹੋ ਜਾਏਗਾ ਇਸ ਉਪਰੰਤ ਭਗੀਰਥ ਦੀ ਅੱਖ ਖੁੱਲ ਗਈ ਸਾਰੀ ਰਾਤ ਉਹ ਇਸ ਸੁਪਨੇ ਨੂੰ ਸੋਚਦਾ ਰਿਹਾ ਸਵੇਰ ਹੋਈ ਤਾਂ ਉਸ ਨੂੰ ਇਤਨਾ ਵਿਰਾਗ ਹੋ ਗਿਆ ਕਿ ਉਹ ਆਪਣੇ ਕੁਟੰਬ ਅਤੇ ਪਿੰਡ ਦੀ ਚੌਧਰ ਨੂੰ ਛੱਡ ਕੇ ਸੁਲਤਾਨਪੁਰ ਗੁਰੂ ਨਾਨਕ ਜੀ ਦੀ ਸੇਵਾ ਵਿਚ ਆਣ ਹਾਜ਼ਰ ਹੋਇਆ। ਭਗੀਰਥ ਨੇ ਗੁਰੂ ਜੀ ਦੇ ਚਰਨਾਂ ਤੇ ਅਜੇਹਾ ਸਿਰ ਰੱਖਿਆ ਕਿ ਮੁੜ ਚੁੱਕੇ ਹੀ ਨਾ। ਗੁਰੂ ਜੀ ਨੇ ਉਸ ਦਾ ਪ੍ਰੇਮ ਵੇਖ ਕੇ ਬਾਹੋਂ ਫੜ ਕੇ ਉਠਾਇਆ ਤੇ ਪੁੱਛਿਆ ਤੂੰ ਕੌਣ ਹੈ ਅਤੇ ਕਿਸ ਮਨੋਰਥ ਵਾਸਤੇ ਆਇਆ ਹੈ? ਭਗੀਰਥ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਆਪ ਸਭ ਕੁਝ ਜਾਣਦੇ ਹੋ। ਪਰ ਫੇਰ ਵੀ ਮੈਂ ਆਪ ਜੀ ਦੇ ਪੁੱਛਣ ਕਰਕੇ ਦੱਸਦਾ ਹਾਂ ਕਿ ਮੈਂ ਮਲਸੀਆ ਪਿੰਡ ਦੇ ਰਹਿਣ ਵਾਲਾ ਹਾਂ ਕਾਲੀ ਦੇਵੀ ਦਾ ਉਪਾਸਕ ਹਾਂ ਉਸ ਨੇ ਮੇਰੇ ਤੇ ਕਿਰਪਾ ਕਰਕੇ ਮੈਨੂੰ ਆਪ ਜੀ ਦੀ ਸ਼ਰਨ ਭੇਜਿਆ ਹੈ ਮੈਂ ਆਪ ਜੀ ਨੂੰ ਬਾਰੰਬਾਰ ਨਮਸਕਾਰ ਕਰਦਾ ਹਾਂ ਆਪ ਸ਼ਰਨ ਆਇਆਂ ਦੀ ਪਾਲਣਾ ਕਰਨ ਵਾਲੇ ਹੂੰ ਉਸ ਦਾ ਪ੍ਰੇਮ ਤੇ ਸ਼ਰਧਾ ਵੇਖ ਕੇ ਗੁਰੂ ਜੀ ਨੇ ਪ੍ਰਸੰਨ ਹੋ ਕੇ ਉਸ ਨੂੰ ਆਪਣੀ ਸੇਵਾ ਵਿੱਚ ਲਾ ਲਿਆ ਭਾਈ ਪਗੀਰਥ ਦਿਨ ਰਾਤ ਆਪ ਜੀ ਦੀ ਸੇਵਾ ਕਰਦੇ ਅਤੇ ਆਗਿਆ ਵਿੱਚ ਪ੍ਰਸੰਨ ਰਹਿੰਦਾ ਮਨ ਵਿੱਚ ਬੜੀ ਸ਼ਰਧਾ ਰੱਖਦਾ ਇਸ ਤਰ੍ਹਾਂ ਕੁਝ ਸਮਾਂ ਬੀਤ ਗਿਆ ਇੱਕ ਦਿਨ ਤਲਵੰਡੀ ਤੋਂ ਮਰਦਾਨਾ ਆ ਗਿਆ ਉਸ ਨੇ ਗੁਰੂ ਜੀ ਨੂੰ ਆਖਿਆ ਜਜਮਾਨ ਤੁਸਾਂ ਕਿਹਾ ਸੀ ਕਿ ਮੈਂ ਹੋਰ ਕਿਸੇ ਪਾਸੋਂ ਨਾ ਮੰਗਿਆ ਕਰਾਂ ਸੋ ਮੈਂ ਕਿਸੇ ਪਾਸੋਂ ਕਦੇ ਕੁਝ ਨਹੀਂ ਮੰਗਿਆ ਹੋਰ ਤਾਂ ਮੇਰੀ ਗੁਜ਼ਾਰਾ ਨੂੰ ਚੰਗੀ ਚੱਲ ਰਹੀ ਹੈ ਹੁਣ ਮੇਰੀ ਲੜਕੀ ਦੀ ਸ਼ਾਦੀ ਹੈ ਜਿਸ ਤੇ ਬਹੁਤ ਖਰਚ ਹੋਵੇਗਾ ਪਰ ਮੇਰੇ ਪਾਸ ਇਤਨਾ ਖਰਚ ਕਰਨ ਦੀ ਸਮਰੱਥਾ ਨਹੀਂ ਹੈ ਇਸ ਵਾਸਤੇ ਮੈਂ ਆਪ ਜੀ ਦੇ ਪਾਸ ਆਇਆ ਹਾਂ ਮਰਦਾਨੇ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਪਘੀਰਥ ਨੂੰ ਆਖਿਆ ਕਿ ਮਰਦਾਨੇ ਪਾਸੋਂ ਵਿਆਹ ਦੀ ਸਮਗਰੀ ਲੈ ਕੇ ਲਾਹੌਰ ਚਲੇ ਜਾਓ ਅਤੇ ਉੱਥੇ ਉਥੋਂ ਖਰੀਦ ਕੇ ਲੈ ਆਓ। ਉੱਥੇ ਕੇਵਲ ਇੱਕ ਰਾਤ ਹੀ ਰਹਿਣਾ, ਸਮਗਰੀ ਲੈ ਕੇ ਛੇਤੀ ਵਾਪਸ ਆਉਣਾ। ਮਰਦਾਨੇ ਪਾਸੋਂ ਸਾਰੀ ਵਸਤ ਪੁੱਛ ਕੇ ਭਾਈ ਪਘੀਰਥ ਲੋੜ ਅਨੁਸਾਰ ਧਨ ਲੈ ਕੇ ਲਾਹੌਰ ਪਹੁੰਚ ਗਿਆ। ਲਾਹੌਰ ਪਹੁੰਚ ਕੇ ਪਘੀਰਥ ਇੱਕ ਦੁਕਾਨਦਾਰ ਮਨਸੁਖ ਨੂੰ ਮਿਲਿਆ ਅਤੇ ਸਾਰੀ ਗੱਲ ਉਸ ਨੂੰ ਦੱਸੀ। ਗੱਲ ਦੱਸ ਕੇ ਸਮਗਰੀ ਵਾਲਾ ਕਾਗਜ਼ ਉਸ ਨੂੰ ਦੇ ਕੇ ਆਖਿਆ ਕਿ ਇਹ ਸਾਰੀ ਸਮਗਰੀ ਮੈਨੂੰ ਛੇਤੀ ਲੈ ਦਿਓ ਇੱਥੇ ਮੈਂ ਇੱਕ ਰਾਤ ਤੋਂ ਵੱਧ ਨਹੀਂ ਰਹਿ ਸਕਦਾ ਮਨਸੁਖ ਨੇ ਬੜੇ ਸਤਿਕਾਰ ਨਾਲ ਕਿਹਾ ਰਾਤ ਵਿਸ਼ਰਾਮ ਕਰੋ ਦਿਨ ਚੜੇ ਸਾਰੀ ਵਸਤੂ ਲਿਆ দেয়া ਗਿਆ ਮਨਸੁਖ ਨੇ ਸਾਰਾ ਕਾਗਜ਼ ਪੜ੍ਹ ਕੇ ਆਖਿਆ ਕਿ ਹੋਰ ਸਾਰੀ ਵਸਤੂ ਤਾਂ ਤਿਆਰ ਹੋ ਜਾਏਗੀ ਪਰ ਲਾਲ ਚੂੜਾ ਤਿਆਰ ਨਹੀਂ ਹੋ ਸਕੇਗਾ ਜੇ ਤੂੰ ਦੂਸਰੀ ਰਾਤ ਵਿਸ਼ਰਾਮ ਕਰੇਗਾ ਤਾਂ ਸੁੰਦਰ ਚੂੜਾ ਵੀ ਤਿਆਰ ਕਰਵਾ ਦੇਾਂਗਾ ਪਗੀਰਥ ਨੇ ਕਿਹਾ ਸ਼ਾਹ ਜੀ ਤੁਸੀਂ ਠੀਕ ਕਹਿੰਦੇ ਹੋ ਪਰ ਇੱਥੇ ਇੱਕ ਗੱਲ ਹੋਰ ਹੈ ਜੇ ਮੈਂ ਦੂਸਰੀ ਰਾਤ ਇਸ ਸ਼ਹਿਰ ਵਿੱਚ ਠਹਿਰ ਜਾਵਾਂਗਾ ਤਾਂ ਮੇਰਾ ਸਾਰਾ ਜਨਮ ਹੀ ਨਹੀਂ ਸਫਲ ਚੱਲਿਆ ਜਾਏਗਾ ਮਾਨਸੂਖ ਨੇ ਹੈਰਾਨ ਹੋ ਕੇ ਪੁੱਛਿਆ ਇਸ ਦਾ ਕਾਰਨ ਕੀ ਹੈ ਮੇਰੇ ਬੰਦ ਦਾ ਸੰਸਾ ਨਿਵਰਤ ਕਰੋ ਪਗੀਰਥ ਨੇ ਦੱਸਿਆ ਕਿ ਮੇਰੇ ਗੁਰੂ ਦਾ ਇਹੀ ਹੁਕਮ ਹੈ ਜੇ ਮੈਂ ਇਸ ਹੁਕਮ ਦੀ ਪਾਲਣਾ ਨਾ ਕਰਾਂਗਾ ਤਾਂ ਮੇਰਾ ਜਨਮ ਬਿਰਥਾ ਚਲਾ ਜਾਏਗਾ। ਉਹਨਾਂ ਦਾ ਬਚਨ ਕਦੇ ਖਾਲੀ ਨਹੀਂ ਜਾਂਦਾ। ਮਨਸ਼ੁੱਕ ਨੇ ਕਿਹਾ ਇਸ ਕਲਯੁਗ ਵਿੱਚ ਐਸਾ ਕਿਹੜਾ ਪੁਰਸ਼ ਹੈ ਜਿਨ੍ਹਾਂ ਦਾ ਹੁਕਮ ਨਾ ਮੰਨਣ ਵਾਲਾ ਪੁਰਸ਼ ਦਾ ਸਾਰਾ ਜੀਵਨ ਬੇਅਰਥ ਚਲਾ ਜਾਂਦਾ ਹੈ। ਭਗੀਰਥ ਨੇ ਕਿਹਾ ਸ਼ਾਹ ਜੀ ਇਸ ਉੱਤੇ ਕੋਈ ਸ਼ੰਕਾ ਨਾ ਕਰੋ ਕਿਉਂਕਿ ਜਿਨ੍ਹਾਂ ਦੀ ਮੈਂ ਪ੍ਰਸ਼ੰਸਾ ਕਰਦਾ ਹਾਂ ਉਹ ਇਸ ਕਲਯੁਗ ਵਿੱਚ ਸੰਸਾਰ ਦਾ ਉਦਾਰ ਕਰਨ ਵਾਸਤੇ ਪਰਮੇਸ਼ਰ ਆਪ ਹੀ ਅਵਤਾਰ ਧਰ ਕੇ ਆਇਆ ਹੈ। ਉਹ ਘਟ ਘਟ ਦੇ ਜਾਨਣਹਾਰ ਹਨ ਅਤੇ 14 ਲੋਕਾਂ ਦੇ ਪ੍ਰੇਰਕ ਹਨ ਸਭ ਕਾਰ ਵਿਹਾਰ ਸੰਸਾਰੀ ਮਰਿਆਦਾ ਕਰਦੇ ਹਨ ਪਰ ਹਿਰਦੇ ਵਿੱਚ ਪੂਰਨ ਗਿਆਨ ਹੈ ਇਹ ਗੱਲ ਸੁਣ ਕੇ ਮਨਸੁਖ ਨੇ ਜਿਸ ਦੇ ਮਨ ਵਿੱਚ ਸੰਤਾਂ ਨੂੰ ਮਿਲਣ ਦੀ ਸਦਾ ਹੀ ਅਭਿਲਾਖਾ ਰਹਿੰਦੀ ਸੀ ਆਖਿਆ ਕਿ ਤੇਰਾ ਗੁਰੂ ਮੈਨੂੰ ਵੀ ਕੋਈ ਆਪਣੀ ਸ਼ਕਤੀ ਵਿਖਾ ਦੇਵੇ ਮੈਂ ਵੀ ਉਸ ਦਾ ਪ੍ਰੇਮੀ ਸਿੱਖ ਹੋ ਜਾਵਾਂਗਾ ਕਿਉਂਕਿ ਪਖੰਡੀ ਸਾਧੂ ਤਾਂ ਮੈਨੂੰ ਬਹੁਤ ਮਿਲੇ ਹਨ ਪਰ ਕਿਸੇ ਪਾਸੋਂ ਵੀ ਮੇਰੇ ਮਨ ਨੂੰ ਸ਼ਾਂਤੀ ਨਹੀਂ ਮਿਲੀ ਇਸ ਕਰਕੇ ਮੈਨੂੰ ਇਹਨਾਂ ਸੰਤਾਂ ਤੇ ਭਰੋਸਾ ਨਹੀਂ ਰਿਹਾ ਪੰਘੀ ਰਥ ਨੇ ਕਿਹਾ ਸ਼ਾਹ ਜੀ ਪਹਿਲਾਂ ਆਪਣੇ ਮਨ ਵਿੱਚ ਉਹ ਹੁਜਤਾਂ ਨੂੰ ਦੂਰ ਕਰਕੇ ਫਿਰ ਸ਼ਰਧਾ ਧਾਰ ਕੇ ਦਰਸ਼ਨ ਕਰੋ ਤੁਹਾਨੂੰ ਆਪੇ ਪਤਾ ਲੱਗ ਜਾਏਗਾ ਕਿ ਗੁਰੂ ਜੀ ਸ਼ਕਤੀवान ਹਨ ਕਿ ਨਹੀਂ ਜਿਵੇਂ ਕੋਈ ਸਮੁੰਦਰ ਤੋਂ ਪਾਣੀ ਦੀ ਇੱਕ ਬੂੰਦ ਮੰਗੇ ਤਾਂ ਉੱਥੇ ਕੋਈ ਘਾਟਾ ਨਹੀਂ ਹੁੰਦਾ ਜਿਤਨੀਆਂ ਦਿਲ ਕਰੇ ਬੂੰਦਾਂ ਲੈ ਲਵੇ ਤਿਵੇਂ ਹੀ ਸਤਗੁਰੂ ਪਾਸ ਜਿਹੜਾ ਸ਼ਰਧਾ ਧਾਰ ਕੇ ਜਾਂਦਾ ਹੈ ਉਹ ਜੋ ਕੁਝ ਮੰਗੇ ਉਸ ਨੂੰ ਮਿਲ ਜਾਂਦਾ ਹੈ ਮਨੁੱਖ ਨੇ ਪਗੀਰਥ ਪਾਸੋਂ ਇਹ ਬਚਨ ਸੁਣ ਕੇ ਆਖਿਆ ਕਿ ਮੇਰੇ ਘਰ ਇੱਕ ਸੁੰਦਰ ਚੂੜਾ ਤਿਆਰ ਹੈ ਉਹ ਮੈਂ ਨਾਲ ਚੱਲ ਕੇ ਗੁਰੂ ਜੀ ਦੀ ਭੇਟਾ ਕਰ ਦਿਆਂਗਾ ਪਰ ਤੇਰੇ ਨਾਲ ਹੀ ਚੱਲਦਾ ਹਾਂ ਗੁਰੂ ਜੀ ਮੈਨੂੰ ਮੇਰਾ ਨਾਮ ਲੈ ਕੇ ਬੁਲਾ ਲੈਣਗੇ ਤਾਂ ਮਨ ਲਵਾਗਾ ਕਿ ਇਹ ਸ਼ਕਤੀਵਾਨ ਹਨ ਇਸ ਤਰ੍ਹਾਂ ਦੇ ਬਚਨ ਬਿਲਾਸ ਕਰਕੇ ਲਾਹੌਰ ਤੋਂ ਸਮਗਰੀ ਲੈ ਕੇ ਭਾਈ ਪਘੀਰਥ ਤੇ ਮਨਸ਼ੁਖ ਤਲਵੰਡੀ ਨੂੰ ਚੱਲ ਪਏ ਜਦ ਤਲਵੰਡੀ ਗੁਰੂ ਜੀ ਬਾਸ ਪਹੁੰਚੇ ਤਾਂ ਗੁਰੂ ਜੀ ਨੇ ਵੇਖਦੇ ਸਾਰ ਹੀ ਆਖਿਆ ਆਓ ਪਰਉਪਕਾਰੀ ਭਾਈ ਪਘੀਰਥ ਮਨਸ਼ੁਖ ਨੂੰ ਵੀ ਨਾਲ ਲੈ ਆਇਆ ਹੈ ਸਤਗੁਰੂ ਜੀ ਦੇ ਇਹ ਬਚਨ ਸੁਣ ਕੇ ਮਨੁਸ਼ਕ ਤਤਕਾਲ ਹੀ ਆਪ ਜੀ ਦੇ ਚਰਨਾਂ ਤੇ ਢਹਿ ਪਿਆ ਮਾਨੋ ਉਸ ਅਤਿ ਤਹਾਏ ਨੂੰ ਪਾਣੀ ਮਿਲ ਗਿਆ ਹੋਵੇ ਵਿਆਹ ਦੀ ਸਮਗਰੀ ਸਤਗੁਰੂ ਜੀ ਦੇ ਅੱਗੇ ਰੱਖ ਕੇ ਪਗੀਰਥ ਨੇ ਆਖਿਆ ਸੱਚੇ ਪਾਤਸ਼ਾਹ ਆਪ ਸਭ ਕੁਝ ਜਾਣਦੇ ਹੋ ਇਹ ਆਪ ਜੀ ਦਾ ਸਿੱਖ ਬਣਨ ਵਾਸਤੇ ਆਇਆ ਹੈ ਗੁਰੂ ਜੀ ਨੇ ਮਰਦਾਨੇ ਨੂੰ ਵਿਆਹ ਦੀ ਸਾਰੀ ਸਮਗਰੀ ਅਤੇ ਕੁਝ ਨਕਦ ਧਨ ਦੇ ਦਿੱਤਾ ਇਸ ਨੂੰ ਲੈ ਕੇ ਮਰਦਾਨਾ ਖੁਸ਼ ਹੋ ਕੇ ਤਲਵੰਡੀ ਆ ਗਿਆ ਤਲਵੰਡੀ ਵਿੱਚ ਮਰਦਾਨੇ ਨੇ ਗੁਰੂ ਜੀ ਦੀ ਬਹੁਤ ਉਪਮਾ ਕੀਤੀ ਕਿ ਇੰਨਾ ਵਰਗਾ ਹੋਰ ਕੋਈ ਸਖੀ ਨਹੀਂ ਹੈ ਮਾਨਸੂਖ ਨੇ ਬੜੇ ਪ੍ਰੇਮ ਤੇ ਸ਼ਰਧਾ ਨਾਲ ਦੋ ਦਿਨ ਸੁਲਤਾਨਪੁਰ ਬਤੀਤ ਕਰਕੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ हे ਦੀਨਾਨਾਥ ਇਹ ਸੰਸਾਰ ਅੰਨਾ ਖਾਤਾ ਹੈ ਜਿਹੜਾ ਇਸ ਵਿੱਚ ਡਿੱਗ ਪਵੇ ਉਹ ਮੋੜਾ ਆਪਣੇ ਆਪ ਨਿਕਲ ਨਹੀਂ ਸਕਦਾ ਮੇਰੇ ਤੇ ਕਿਰਪਾ ਕਰਕੇ ਇਸ ਵਿੱਚ ਡੁੱਬਣ ਤੋਂ ਬਚਾ ਲਵੋ ਮੈਂ ਆਪ ਜੀ ਦੀ ਸ਼ਰਨ ਆਇਆ ਹਾਂ ਮੈਨੂੰ ਆਪਣੇ ਸਿੱਖ ਜਾਣ ਕੇ ਉਪਦੇਸ਼ ਦਿਓ ਜਿਸ ਨਾਲ ਮੇਰਾ ਨਿਸਤਾਰਾ ਹੋ ਜਾਵੇ ਇਹ ਬੇਨਤੀ ਸੁਣ ਕੇ ਗੁਰੂ ਜੀ ਨੇ ਬਚਨ ਕੀਤਾ ਕਿ ਜਿਸ ਮਨ ਵਿੱਚ ਇਸ ਪ੍ਰਕਾਰ ਦੀ ਹੋਮੇਤਾਰੀ ਹੋਈ ਹੈ ਕਿ ਇਹ ਮੇਰਾ ਘਰ ਹੈ ਮੇਰਾ ਧਨ ਹੈ ਇਹ ਮੇਰਾ ਪੁੱਤਰ ਹੈ ਇਹ ਮੇਰੀ istri ਹੈ ਇਹ ਮੇਰਾ ਪਰਿਵਾਰ ਹੈ ਇਹ ਮੇਰਾ ਦੇਸ਼ ਘੋੜੇ ਤੇ ਹਾਥੀ ਹਨ ਇਹ ਮੇਰਾ ਪਿੰਡ ਤੇ ਸੈਨਾ ਹੈ ਇਹ ਮੇਰੀ ਦੇਹੀ ਤੇ ਹੋਰ ਪਦਾਰਤ ਹਨ ਜਿਵੇਂ ਜੀਵ ਨੇ ਇਸ ਪ੍ਰਕਾਰ ਦੀ ਬੇਅਰਥ ਹੀ ਮਮਤਾ ਧਾਰੀ ਹੋਈ ਹੈ ਉਥੇ ਇਹ ਸਦਾ ਹੀ ਜਨਮ ਮਰਨ ਦੇ ਦੁੱਖ ਭੋਗਦਾ ਰਹੇਗਾ ਇਸ ਵਾਸਤੇ ਇਹ ਝੂਠੀ ਮੋਹ ਮਾਇਆ ਨੂੰ ਤਿਆਗ ਕੇ ਪ੍ਰੇਮ ਨਾਲ ਸਤਨਾਮ ਦਾ ਜਾਪ ਕਰੋ ਅਤੇ ਪਰਮੇਸ਼ਰ ਦਾ ਭਾਣਾ ਮਿੱਠਾ ਕਰਕੇ ਮੰਨੋ ਇਹ ਸਭ ਤੋਂ ਪਵਿੱਤਰ ਮਾਰਗ ਹੈ ਇਹਨਾਂ ਗੱਲਾਂ ਤੇ ਦ੍ਰਿੜਤਾ ਨਾਲ ਅਮਲ ਕਰੋ ਮਨ ਨੂੰ ਸ਼ਾਂਤੀ ਪ੍ਰਾਪਤ ਹੋ ਜਾਏਗੀ ਅਤੇ ਮੁਕਤੀ ਵੀ ਪ੍ਰਾਪਤ ਕਰਨ ਵਿੱਚ ਕੋਈ ਸੰਸਾ ਨਹੀਂ ਰਹੇਗਾ ਸਤਿਗੁਰੂ ਜੀ ਦੇ ਇਨ੍ਹਾਂ ਬਚਨਾਂ ਨੂੰ ਹਿਰਦੇ ਵਿੱਚ ਧਾਰਨ ਕਰਕੇ ਮਨ ਸੁਖ ਕੁਝ ਦਿਨ ਸੁਲਤਾਨਪੁਰ ਨਿਵਾਸ ਕਰਕੇ ਗੁਰੂ ਜੀ ਦੇ ਦੱਸੇ ਹੋਏ ਸ਼ਬਦ ਲਿਖ ਕੇ ਲਾਹੌਰ ਆ ਗਿਆ ਅਤੇ ਉਹਨਾਂ ਦਾ ਪਾਠ ਪ੍ਰੇਮ ਨਾਲ ਕਰਕੇ ਆਪਣਾ ਘਰ ਵਿਹਾਰ ਸੱਚਾਈ ਨਾਲ ਕਰਦਾ ਹੋਇਆ ਮੁਕਤ ਪਦ ਨੂੰ ਪ੍ਰਾਪਤ ਹੋਇਆ ਤਾਂ ਤਨਤਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ